ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜੇਸ਼ ਕੁਮਾਰ ਜੀ।
ਸਰ, ਅੱਜ ਟੋਲ ਪਲਾਜ਼ੇ ਦੇ ਤੀਜੇ ਚੌਥੇ ਦਿਨ ਇਹ ਝਗੜਾ ਹੈ, ਰੋਜ਼ ਹੀ ਹੋ ਜਾਂਦੇ, ਕਦੀ ਤੇਜ਼ ਹਥਿਆਰਾਂ ਨਾਲ ਹਮਲੇ ਹੁੰਦੇ ਆ, ਕਦੀ ਕੁੱਟਮਾਰ ਹੁੰਦੀ, ਕੀ ਕਾਰਨ ਕੀ ਹੈ ਟੋਲ ਪਲਾਜ਼ੇ ਦਾ?
ਦੇਖੋ ਸਰ, ਦੇਖੋ ਜੀ, ਮੈਂ ਦੱਸਦਾ, ਮੈਂ 10 ਦਿਨ ਪਹਿਲੇ ਇੱਥੇ ਆਇਆ, ਮੈਂ ਰੋਪੜ ਟੋਲ ਤੇ ਸੀ ਡਿਊਟੀ ਮੇਰੀ। ਇੱਥੇ ਪਹਿਲੇ ਝਗੜਾ ਹੋਇਆ, ਮੁੰਡਿਆਂ ਦੇ ਪਰਚੇ ਪੁਰਚੇ ਹੋਏ ਇੱਥੇ, ਕੁਛ ਬਾਹਰ ਦੇ, ਕੁਛ ਅੰਦਰ ਦੇ, ਕੁਛ ਮੁਲਾਜ਼ਮ ਸੀ, ਕੁਛ ਆਊਟਸਾਈਡਰ ਸੀ। ਉਹਨਾਂ ਦੇ ਪਰਚੇ ਹੋਏ 8-10 ਬੰਦਿਆਂ ਦੇ, ਦੋ ਪਾਰਟੀਆਂ ਦੇ। ਉਹਦੇ ਬਾਅਦ ਜਿਹੜੇ ਇੱਥੇ ਮੈਨੇਜਰ ਸੀ ਜਾਂ ਦੂਸਰਾ ਡਿਪਟੀ ਮੈਨੇਜਰ ਸੀ, ਅਕਾਊਂਟੈਂਟ ਸੀ, ਉਹ ਪਤਾ ਨਹੀਂ ਇਹਨਾਂ ਲੋਕਾਂ ਭਜਾ ਦਿੱਤੇ ਜਾਂ ਭੱਜ ਗਏ ਜਾਂ ਕੀ ਹੋ ਗਿਆ, ਉਹਨਾਂ ਦੇ ਵੀ ਪਰਚੇ ਨੇ।
ਠੀਕ ਹੈ।
ਤੇ ਮੈਨੂੰ ਐਮਰਜੈਂਸੀ 'ਚ ਮਾਲਕਾਂ ਨੇ ਮੈਨੂੰ ਕਿਹਾ ਕਿ ਉੱਥੇ ਬੰਦਾ ਕੋਈ ਨਹੀਂ ਆ ਟੋਲ ਤੇ, ਤੁਸੀਂ ਜਿੰਨੇ ਦਿਨ ਉਹ ਨਹੀਂ ਆਉਂਦਾ, ਕੋਈ ਹੋਰ ਨਹੀਂ ਆਉਂਦਾ, ਤੇ ਤੁਸੀਂ ਉੱਥੇ ਜਾ ਕੇ ਦੇਖੋ, ਕੋਈ ਪਰੇਸ਼ਾਨੀ ਨਾ ਹੋਵੇ। ਤੇ 10 ਦਿਨ ਹੋ ਗਿਆ ਮੈਨੂੰ ਇੱਥੇ ਆਏ ਨੂੰ। ਮੈਂ ਗਿਆ ਸੀ NHAI ਦਫ਼ਤਰ, ਸਾਡਾ ਇੱਥੇ ਡ੍ਰੀਮ ਸਿਟੀ ਨਾ ਨੈਸ਼ਨਲ ਹਾਈਵੇ ਦਾ ਦਫ਼ਤਰ ਹੈ, ਉੱਥੇ ਸਾਨੂੰ ਮਹੀਨੇ ਦੇ ਮਹੀਨੇ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਂਦੇ ਉੱਥੇ ਆਪਣੇ ਟੋਲ ਪਲਾਜ਼ੇ ਦੇ। ਤੇ ਸ਼ਾਮ ਨੂੰ ਉਹਨਾਂ ਮੁੰਡੇ ਨੇ ਮੈਨੂੰ ਫੋਨ ਕੀਤਾ, ਆਪਰੇਟਰ ਜਿਹੜਾ ਕੈਮਰੇ ਵਾਲੇ ਮੁੰਡਾ, ਕਿ ਇੱਥੇ ਹੋ ਗਿਆ ਝਗੜਾ। ਮੈਂ ਕਿਹਾ, ਕੀ ਗੱਲ ਹੋ ਗਈ? ਕਹਿੰਦਾ ਝਗੜਾ ਹੋ ਗਿਆ। ਮੈਂ ਜਾ ਥੱਲੇ ਜਾ ਕੇ ਦੇਖ ਕਿ ਮਸਲਾ ਕੀ ਹੈ, ਜ਼ਿਆਦਾ ਹੈ ਘੱਟ ਹੈ ਤੇ ਮੈਨੂੰ ਦੱਸ। ਉਹਨੇ ਕਿਹਾ ਜ਼ਿਆਦਾ ਝਗੜਾ ਹੋ ਗਿਆ, ਸਿਰ ਸੁਰ ਫੱਟ ਗਏ। ਮੈਂ ਚੱਲ ਤੂੰ ਫੋਨ ਕੱਟ। ਮੈਂ ਫੋਨ ਚੱਕਿਆ ਤੇ ਮੈਂ ਲਾਇਆ SHO। ਮੈਂ ਸਾਹਿਬ ਇੱਦਾਂ ਦਾ ਗੱਲ ਹੈ ਕਿ ਟੋਲ ਪਲਾਜ਼ੇ 'ਤੇ ਝਗੜਾ ਹੋ ਗਿਆ, ਉੱਥੇ ਬੰਦਾ ਕੋਈ ਨਹੀਂ ਹੈ ਤੇ ਨਾ ਕੋਈ ਸਿਕਿਉਰਿਟੀ ਹੈ, ਤੇ ਆਪਣੇ ਮੁਲਾਜ਼ਮ ਦੋ ਚਾਰ ਉੱਥੇ ਭੇਜੋ। ਉਹਨਾਂ ਨੇ ਮੈਨੂੰ ਕਿਹਾ ਕਿ ਮੁਲਾਜ਼ਮ ਤੇ ਭੇਜਦਾ ਭੇਜਦਾ, ਮੈਂ ਆਪੇ ਵੀ ਆਉਣਾ। ਮਤਲਬ ਕੋਈ ਜ਼ਿਆਦਾ ਮਸਲਾ ਹੈ? ਮੈਂ ਕਿਹਾ ਜੀ ਮੁੰਡੇ ਨੇ ਮੈਨੂੰ ਸੁਣਾਇਆ ਉਹਦੇ ਮੁਤਾਬਕ ਕਿ ਮਸਲਾ ਜ਼ਿਆਦਾ ਹੈ। ਉਹ SHO ਸਾਹਿਬ ਆ ਗਏ ਤੇ ਮੈਂ ਉੱਥੇ ਦਫ਼ਤਰ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕੱਲ੍ਹ ਆਵਾਂਗਾ ਮੈਂ, ਕੰਮ ਕਰ ਜਿਹੜਾ ਰਹਿ ਗਿਆ, ਮੈਂ ਚੱਲਿਆ ਟੋਲ 'ਤੇ। ਟੋਲ 'ਤੇ ਹੋ ਗਈ ਲੜਾਈ। ਇੰਨੇ ਦੇਰ 'ਚ ਮੈਂ ਵੀ ਆ ਗਿਆ, ਕੋਈ 15-20 ਮਿੰਟ ਬਾਅਦ ਮੈਂ ਵੀ ਆ ਗਿਆ। ਮੇਰੇ ਆਉਣ ਤੋਂ ਪਹਿਲੇ ਝਗੜਾ ਝੁਗੜਾ ਜਿਹੜਾ ਉਹ ਚਲੇ ਚੁਲੇ ਗਏ ਸੀ, ਮਤਲਬ ਮੁੰਡੇ ਤੇ ਇਹ ਪੁਲਿਸ ਬੈਠੇ ਸੀ ਉੱਪਰ, 8-10 ਬੰਦੇ ਪੁਲਿਸ ਦੇ ਸੀ, ਉਹ ਆਰਮੀ ਦੇ ਸੀ 7-8, ਮਤਲਬ ਕੁਛ ਥੱਲੇ ਸੀ।
ਜੇ ਗੱਲ ਕਰੀਏ ਸਰ, ਇੱਕ ਆਰਮੀ ਜਿਹੜੀ ਸਾਰੇ ਦੇਸ਼ ਨੂੰ ਦੇਖਦੀ ਹੈ, ਜਿਹਦੇ ਛਾਂ ਹੇਠ ਸਾਰੇ ਸਾਹ ਲੈਣ ਦੇ, ਸੁੱਖ ਦਾ ਸਾਹ ਲੈ ਰਹੇ ਆ।
ਜੀ।
ਜੇ ਉਹ ਨਹੀਂ
ਮੇਰਾ ਆਪਣਾ ਬੇਟਾ ਜੀ ਆਰਮੀ 'ਚ ਹੈ, ਮੈਂ
ਜੇ ਉਹ ਨਹੀਂ ਸੁਰੱਖਿਅਤ ਤੇ ਆਮ ਆਦਮੀ ਕਿੱਦਾਂ ਸੁਰੱਖਿਅਤ ਰਹੇ?
ਫਿਰ ਕੀ ਕਾਰਨ ਕੀ ਹੈ, ਕਿਉਂ ਆਏ ਦਿਨ ਇਹ ਲੜਾਈ ਮੁਲਾਜ਼ਮ ਨਾਲ ਹੋ ਗਈ, ਕਦੀ ਆਪਣੇ ਬੱਸ ਰੋਡਵੇਜ ਵਾਲਿਆਂ ਨਾਲ ਹੋ ਗਈ, ਕਦੀ ਕਿਸੇ ਟਰਾਂਸਫਾਰਮਰ?
ਦੇਖੋ ਜੀ,
ਘੱਟੋ ਘੱਟ ਇੱਥੇ 20 ਖਬਰਾਂ ਲਾ ਚੁੱਕੇ ਹਾਂ।
ਦੇਖੋ ਜੀ, ਕਾਰਨ ਕੀ ਹੁੰਦਾ, ਕੋਈ ਬੰਦਾ ਜਿਹੜਾ ਘਰੋਂ ਆ ਰਿਹਾ, ਕੋਈ ਬਿਮਾਰ ਹੈ, ਕਿਸੇ 'ਚ ਪੇਸ਼ੈਂਟ ਹੈ ਜਾਂ ਕਿਸੇ ਐਮਰਜੈਂਸੀ ਤੇ ਕਿਤੇ ਜਾ ਰਿਹਾ ਹੈ, ਜਾਮ ਲੱਗਦਾ, ਗੱਡੀ ਲੇਟ ਹੋ ਜਾਂਦੀ ਹੈ, ਬੰਦਾ ਕਾਹਲਾ ਪੈਂਦਾ ਕਿ ਜਲਦੀ ਨਾਲ ਗੱਡੀ ਨਿਕਲੇ।
ਕੀ ਕਾਰਨ ਹੈ?
ਤੇ ਟੋਲ ਵਾਲੇ ਕੋਸ਼ਿਸ਼ ਕਰਦੇ ਨੇ ਕਿ ਫਾਸਟੈਗ ਜਿਹੜਾ ਜਲਦੀ ਜਲਦੀ ਹੋ ਜਾਏ ਤੇ ਗੱਡੀਆਂ ਕੱਢੀਏ। ਕੋਈ ਬੰਦਾ ਵਿੱਚ ਉਹੋ ਜਿਹਾ ਜਿਹੜਾ ਟੋਲ ਪਲਾਜ਼ਾ ਕੀ ਪਸੰਦ ਨਹੀਂ ਕਰਦਾ ਜਾਂ ਕਿਸੇ ਦੀ ਆਪਸ ਵਿੱਚ ਹੁੰਦੀ ਹੈ, ਉਹ ਇੱਕ ਦੂਜੇ ਨੂੰ ਮਤਲਬ ਉਸਕਾਣੇ ਦੀ ਕੋਸ਼ਿਸ਼ ਕਰਦੇ।
ਨਹੀਂ, ਆਪਾਂ ਆਰਮੀ ਦੀ ਗੱਲ ਕਰੀਏ, ਆਰਮੀ ਦਾ
ਆਰਮੀ ਦਾ ਦੇਖੋ ਜੀ, ਆਰਮੀ ਸਾਨੂੰ ਪਹਿਲਾਂ ਇੰਸਟਰਕਸ਼ਨ ਹੈ ਕਿ ਆਰਮੀ ਦਾ ਕੋਈ ਵੀ ਪਰਸਨ ਆਏ, ਉਹਦੀ ਗੱਡੀ ਪ੍ਰਾਈਵੇਟ ਹੈ ਜਾਂ ਆਪਣੀ ਹੈ ਜਾਂ ਉਹਦੇ ਵਿੱਚ ਉਹ ਬੈਠਦਾ, ਗੱਡੀ ਕੋਈ ਵੀ ਹੈ, ਉਹਦਾ I card ਦੇਖੋ, ਉਹ ਜਾਣ ਦਿਓ। ਜਾਂ ਜਿਹਦੇ ਕੋਲ I card ਨਹੀਂ ਹੈ, ਉਹਦੇ ਕੋਲ ਕੰਟੀਨ ਕਾਰਡ ਹੈ ਜਾਂ ਉਹਦੇ ਕੋਲ ਉਹ ਛੁੱਟੀ ਦਾ ਇੱਕ certificate, leave certificate.
Leave certificate.
ਹਾਂਜੀ, ਇਹ ਦੇਖੋ ਤੇ ਜਾਣ ਦਿਓ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਫਿਰ ਇਹ ਘਟਨਾ ਕਿੱਦਾਂ ਹੋਈ?
ਇਹ ਘਟਨਾ ਇੱਦਾਂ ਹੋਈ ਜੀ, ਇੱਕ ਬੱਸ ਵਾਲਾ ਆ ਗਿਆ, ਬੱਸ ਲਾਤੀ ਉਹਨੇ ਅੱਗੇ, ਜਿਹੜੀ ਵੀਡੀਓ ਦੇ ਮੁਤਾਬਕ ਮੈਂ ਦੇਖੀ ਤੇ ਜਿਹੜਾ ਮੁੰਡਿਆਂ ਨੇ ਮੈਨੂੰ ਦੱਸਿਆ, ਬੱਸ ਵਾਲਾ 15 ਦਿਨ ਤੋਂ ਫ੍ਰੀ ਜਾ ਰਿਹਾ, ਪੈਸੇ ਨਹੀਂ ਦਿੰਦਾ, ਆਉਂਦੇ ਜਾਂਦੇ ਲੋਕਾਂ ਨੂੰ ਗਾਲਾਂ ਕੱਢਦਾ ਸੀ। ਉਹਨਾਂ ਨੇ ਬੱਸ ਵਾਲੇ ਨੂੰ ਰੋਕਿਆ, ਭਾਈ ਤੂੰ ਬੱਸ ਰੋਜ਼ ਜਾਂਦਾ, ਦੋ ਚੱਕਰ ਲਾਉਂਦਾ, ਤੇਰੇ 280 ਰੁਪਏ ਬਣਦੇ ਨਾ, ਤੂੰ ਇੱਕ ਚੱਕਰ ਦੇ ਹੀ ਪੈਸੇ ਦੇ, ਦੋ ਦੇ ਨਹੀਂ ਦੇ। ਉਹਨਾਂ ਨੇ ਅੱਗੋਂ ਬਦਤਮੀਜ਼ੀ ਕੀਤੀ, ਗਾਲਾਂ ਗੂਲਾਂ ਕੱਢੀਆਂ, ਉਹਨਾਂ ਨੇ ਉਹਦੇ ਤੋਂ ਜ਼ਬਰਦਸਤੀ ਪਰਚੀ ਕਟਾਈ। ਇਹ ਜਿਹੜਾ ਮੁੰਡਾ ਸੀ ਆਰਮੀ ਦਾ ਜਵਾਨ ਸੀ, ਇਹ ਪਿੱਛੇ ਸੀ ਬੱਸ ਦੇ ਕਾਰ ਜਿਹੜੀ ਨਾ, ਤੇ ਉਹਦੇ ਪਿੱਛੇ ਪਤਾ ਨਹੀਂ ਟਰੈਕਟਰ ਸੀ ਸ਼ਾਇਦ, ਕੁਛ ਸੀਗੀ ਹੋਰ ਗੱਡੀ ਸੀ।
ਜੀ, ਜੀ,
ਇੱਧਰ ਵਾਲੀ ਲਾਈਨ ਖਾਲੀ ਸੀ। ਮੁੰਡਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਸਾਹਿਬ ਹਰਨ ਮਾਰੀ ਆ ਜਾਓ, ਇਹ ਲਾਈਨ ਖਾਲੀ ਹੈ, ਇੱਧਰ ਆ ਜਾਓ। ਉਹਨਾਂ ਨੇ ਕਿਹਾ ਕਿ ਮੈਨੂੰ 1-2 ਮਿੰਟ ਹੋ ਗਿਆ ਇੱਥੇ, ਮੈਂ ਇਸੇ ਲਾਈਨ 'ਚ ਜਾਵਾਂਗਾ, ਪਲੀਜ਼ ਵੇਟ ਕਰ ਲਓ। ਬੱਸ ਚਲੀ ਗਈ ਅੱਗੇ, ਬੱਸ ਗਈ ਤੇ ਉਹ ਵੀ ਚਲੇ ਗਏ ਪਿੱਛੇ। ਕਿਸੇ ਨੇ ਮਤਲਬ ਉਹਨਾਂ ਨੂੰ ਪੈਸੇ ਮੰਗੇ, ਰੋਕਿਆ, I card ਕਿਸੇ ਨੇ ਨਹੀਂ ਦੇਖਿਆ। ਫਿਰ ਉਹਦੇ ਬਾਅਦ ਇਹਨਾਂ ਦੀ ਗੱਲ ਵੱਧ ਗਈ, ਉਹ ਅੱਗੇ ਜਾ ਕੇ ਖਲੋ ਗਏ ਕਿਤੇ ਹੋਟਲ ਦੇ ਕਿਤੇ ਸਾਈਡ 'ਤੇ। ਉਹਨੇ ਗੱਡੀ ਲਾਈ, ਪਰਮਾਤਮਾ ਜਾਣਦਾ ਉਹ ਗੱਲ ਕਰਨ ਆਏ ਜਾਂ ਕਿਸ ਤਰ੍ਹਾਂ ਆਏ। ਫਿਰ ਇਹਦਾ ਵੀ ਹੱਥ ਪਾਈ ਜਿਹੜੀ ਆ ਉਹ ਹੋ ਗਈ, ਉਹ ਵੀਡੀਓ 'ਚ ਮੈਂ ਦੇਖੀ।
ਸਰ, ਵੀਡੀਓ ਜਿਹੜੀ ਆ ਰਹੀ ਉਹਦੇ 'ਚ ਇਹ ਜਿਹੜੇ ਤੁਹਾਡੇ ਮੁਲਾਜ਼ਮ ਆਏ ਆ, ਇਹ ਮੁਲਾਜ਼ਮ ਦੇ ਵੀਡੀਓ ਬਣਾ ਰਹੇ ਕਿ ਸਾਨੂੰ 1.5 ਮਿੰਟ ਖੜੇ ਹੋ ਨਹੀਂ ਹੋ ਗਏ ਆ, ਤੇ ਤੁਹਾਡੇ ਮੁਲਾਜ਼ਮ ਇਹ ਕਹਿ ਰਹੇ ਆ ਕਿ ਤੂੰ ਸਾਡੀ ਵੀਡੀਓ ਕਿਉਂ ਸ਼ੂਟ ਕਰਦਾ ਪਿਆ? ਉਹ ਡਰਾਈਵਰ ਸੀਟ ਤੋਂ ਕੰਡਕਟਰ ਸੀਟ ਲੜਨ ਵਾਸਤੇ ਗਏ ਜੇ। ਲੜਾਈ ਤੇ ਇੱਥੇ ਹੋਈ ਹੈ।
ਮੈਂ ਵੀ ਦੇਖਿਆ।
ਹਾਂਜੀ, ਲੜਾਈ ਇੱਥੇ ਹੋਈ ਆ, ਬਾਅਦ ਤੋਂ ਗੱਡੀ ਲਾ ਕੇ ਗਈ ਹੈ।
ਇੱਥੇ ਵੀ ਟੋਲ ਨਾਕੇ ਤੇ ਵੀ।
ਮਤਲਬ ਕਿ ਇਸ ਤਰ੍ਹਾਂ ਤੇ ਆਪਾਂ
ਉਹਨਾਂ ਬੰਦੇ ਦੇ, ਉਹਨੇ ਮੁੰਡੇ ਦੇ ਨਾਮ ਮੈਂ ਆਰਮੀ ਵਾਲੇ ਨੂੰ ਦਿੱਤੇ, ਆਰਮੀ ਵਾਲੇ ਦੇ ਹੈਂਡ ਓਵਰ ਕੀਤੇ। ਮੈਂ ਕਿਹਾ ਬੰਦੇ ਲੈ ਜਾਓ, ਇਹਨਾਂ ਦੀ ਤਫਤੀਸ਼ ਕਰੋ, ਇਹਨਾਂ ਦੇ ਕੇਸ।
ਉਹਨਾਂ ਤੇ ਕਾਰਵਾਈ ਕੀਤੀ ਗਈ ਕੋਈ?
ਬਿਲਕੁਲ ਜੀ, ਉਹਦੇ ਉੱਤੇ ਕੇਸ ਮੈਂ ਆਪੇ ਗਿਆ ਸੀ ਕੱਲ੍ਹ, ਉਹਨਾਂ ਦੇ ਕੇਸ ਪਵਾ ਕੇ, ਨਾਂ ਲਿਖਾ ਕੇ, ਉਹਨਾਂ ਦਾ address, ID proof, Aadhaar card ਦੇ ਕੇ ਆਇਆ।
ਸਰ,
ਹੁਣ ਆਰਮੀ ਵਾਲੇ ਕੀ ਕਰਦੇ ਨੇ ਉਹ ਜਾਣਦੇ ਨੇ। ਤੇ ਐਸਐਚਓ
ਪਰ ਦੇਖੋ ਉਹ
ਸਰ, ਇੱਕ ਕੁਐਸਚਨ ਹੈ
ਐਸਐਚਓ
ਇੱਕ ਇੱਕ
ਸਰ, ਇੱਕ ਕੁਐਸਚਨ ਹੈ।
ਹਾਂਜੀ,
ਵੀਆਈਪੀ ਰਸਤੇ ਕਿਸ ਕਾਰਨ ਬੰਦ ਕੀਤੇ ਗਏ ਆ?
ਇਹ ਕੰਸਟਰਕਸ਼ਨ
ਅਗਰ ਵੀਆਈਪੀ ਰਸਤੇ ਤੁਸੀਂ ਬੰਦ ਖੋਲ੍ਹਦੇ ਹੋ, ਤੁਸੀਂ ਉੱਥੇ ਕੈਮਰੇ ਆਪਣੇ ਲਾਓ, ਠੀਕ ਹੈ? ਅਗਰ ਕੋਈ ਜ਼ਬਰਦਸਤੀ ਵੀ ਆ, ਕੈਮਰੇ ਲਾਓ ਉੱਥੇ ਆਪਣੇ ਤੁਸੀਂ।
ਨਹੀਂ ਬੰਦ। ਦੇਖੋ ਜੀ, ਅਸੀਂ ਬੰਦ ਨਹੀਂ ਕੀਤੇ ਹੈ ਨਾ।
ਹਾਂਜੀ, ਆਹ ਉਰਲੇ ਪਾਸੇ ਵਾਲਾ ਬੰਦ ਹੈ
ਉਹ ਇਹ ਕੰਸਟਰਕਸ਼ਨ, ਉਹ ਕੋਈ ਦੀਵਾਰ ਕਰਾ ਦਾ, ਕੋਈ ਉਸੀ ਉਹ ਪਾ ਦੇ ਨਾ ਬਜਰੀ ਰੇਤਾ ਵਗੈਰਾ ਕਿ ਗੱਡੀ ਰੋਕੇ ਨਾ, ਖਾਸ ਕਰ ਆਟੋ ਹੋਈ ਹੈ, ਐਂਬੂਲੈਂਸ ਹੋਈ ਜਾਂ ਇਹ ਆਪਣੀ ਮੂਵਮੈਂਟ ਜਿਹੜੀ ਆਉਂਦੀ ਨਾ, ਜਿਹੜੀ ਆਰਮੀ ਦੀ ਹੋ ਗਈ, ਪੁਲਿਸ ਦੀ ਹੋ ਗਈ ਜਾਂ ਕੋਈ ਮਿਨਿਸਟਰ ਵਗੈਰਾ ਆਉਂਦੇ ਨਾ, ਉਹਨਾਂ ਵਾਸਤੇ ਰਸਤਾ ਸੇਫ ਕਰ ਦੇਣਾ ਮਤਲਬ
ਜੀ। ਜੀ ਜੀ
ਸਰ, ਇੰਨੀ ਕੀ ਨੌਬਤ ਆ ਗਈ ਸੀ ਕਿ ਤਲਵਾਰਾਂ ਦੇ ਨਾਲ ਜਿਹੜਾ ਵਾ ਹਮਲਾ ਕੀਤਾ ਗਿਆ?
ਕਮ।
ਉਹ ਜਿਹੜੇ ਮੁਲਾਜ਼ਮ ਸੀ ਉਹ ਆਪਣੇ ਟੋਲ ਦੇ ਆ ਜਿਨ੍ਹਾਂ ਨੇ ਤਲਵਾਰਾਂ ਦੇ ਨਾਲ ਹਮਲਾ ਕੀਤਾ?
ਦੇ ਉਹ ਟੋਲ ਦੇ ਹੀ ਮੁਲਾਜ਼ਮ ਹੈ ਜੀ, ਉਹ ਮੇਰੇ ਆਉਣ ਤੋਂ ਪਹਿਲਾਂ ਕਿਸੇ ਨੇ
ਤੇ ਭਾਜੀ, ਲਾ ਲਓ ਵੀ ਜੇ ਬੰਦਾ ਮਰ ਜਾਂਦਾ ਤੇ ਫਿਰ?
ਭਾਜੀ, ਭਾਜੀ, ਪਲੀਜ਼ ਸਵਾਲ
ਹਾਂਜੀ।
ਨਹੀਂ, ਇਹਦੇ ਗੁੰਡਾਗਰਦੀ ਭੈਣ ਚਲਾਉਂਦੇ ਆ ਇਹ।
ਬੰਦ ਕਰ।
ਲਾਗੋਂ ਦੇ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ?
ਹਾਂਜੀ ਸਰ, ਅੱਜ ਕਿਸ ਕਾਰਨ ਇੱਥੇ ਜਿਹੜੇ ਤੁਸੀਂ ਇਕੱਠ ਕੀਤਾ, ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਇੱਥੇ ਇਸ ਮੁਸ਼ਕਲ ਘੜੀ ਜੋ ਪੈਦਾ ਹੋ ਗਈ, ਉਹਦੇ ਵਿੱਚ ਤੁਸੀਂ ਸਾਥ ਦਿੱਤਾ। ਇੱਥੇ ਅੱਜ ਅਸੀਂ ਮਾਨਾਵਾਲੇ ਟੋਲ ਨਾਕੇ 'ਤੇ ਇਸ ਕਰਕੇ ਪਹੁੰਚੇ ਹਾਂ। ਮੈਂ ਸਾਬਕਾ ਸੈਨਿਕ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਔਰ ਮਾਝਾ ਜ਼ੋਨ ਦੀਆਂ ਟੀਮਾਂ ਵੱਲੋਂ ਇੱਥੇ ਰੀਪ੍ਰਜੈਂਟ ਕਰਨ ਆਇਆ ਹਾਂ, ਕਿਉਂਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜ਼ੋਨ ਵੱਲੋਂ ਜੋ ਕੈਂਪ ਲਾਇਆ, ਉਹਦੇ ਵਿੱਚ ਬਹੁਤ ਜ਼ਿਆਦਾ ਬਿਜੀ ਹਾਂ। ਪਰਸੋਂ ਰਾਤ 117 ਇੰਜੀਨੀਅਰ ਰੈਜੀਮੈਂਟ ਦਾ ਲੜਕਾ ਹੈ ਜੋ ਟਰਾਂਸਫਰ ਹੋ ਕੇ ਦੂਸਰੀ ਜਗ੍ਹਾ ਪੋਸਟਿੰਗ ਜਾ ਰਿਹਾ ਔਨ ਡਿਊਟੀ ਫੌਜੀ, ਜਿਹਦੇ ਨਾਲ 6 ਵਜੇ ਇੱਥੇ ਮਾਨਾਵਾਲੇ ਟੋਲ ਨਾਕੇ 'ਤੇ ਵੱਢ ਫੱਟ ਕੀਤੀ, ਜਿਹਦੀਆਂ ਫੋਟੋਆਂ ਮੋਬਾਇਲ 'ਚ, ਜਿਹਦਾ ਸਿਰ ਵੱਢਿਆ ਗਿਆ, ਹੱਥ ਵੱਢੇ ਆ। ਉਸ ਵਿਸ਼ੇ 'ਚ ਅੱਜ ਅਸੀਂ ਇੱਥੋਂ ਦੀ ਜਿਹੜੀ ਮੇਨ ਅਥਾਰਟੀ ਆ ਟੋਲ ਨਾਕਾ ਮਾਨਾਵਾਲ, ਮੈਨੇਜਰ ਰਜੇਸ਼ ਜੀ, ਉਹਨਾਂ ਨੂੰ ਮਿਲਣ ਆਏ, ਪਰ ਉਹ ਸਾਨੂੰ ਅਜੇ ਮਿਲੇ ਨਹੀਂ, ਆਉਣ ਦਾ ਆਸ਼ਵਾਸਨ ਦਿੱਤਾ ਹੈ। ਅਸੀਂ ਇਸ ਕਰਕੇ ਇੱਥੇ ਪਹੁੰਚੇ ਹਾਂ ਵੀ ਟੋਲ ਨਾਕੇ ਦੇ ਜੋ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਫੌਜੀ ਸੈਨਿਕ, ਜਦੋਂ ਇਹ ਬਲੈਕ ਆਊਟ ਹੋਇਆ ਸੀ, ਇਹ ਪਹਿਲਗਾਮ ਦਾ ਹੋਇਆ ਸੀ, ਤੇ ਤੁਸੀਂ ਆਪ ਸਾਰੇ ਜਾਣਦੇ ਭਲੀ ਭਾਂਤ ਵੀ ਸੈਨਾ ਹੀ ਲੜ ਸਕਦੀ ਆ, ਬਾਕੀ ਆਪਾਂ ਸਾਰੇ ਲੜ ਸਕਦੇ ਹਾਂ ਦੇਸ਼ ਦੀ ਸੁਰੱਖਿਆ 'ਚ? ਜੋ ਦੇਸ਼ ਦੀ ਰੱਖਿਆ ਕਰਦੇ ਆ ਉਹ ਫੌਜੀ ਟੋਲ ਨਾਕੇ 'ਤੇ ਉਹਨੇ ਹਾਰਨ ਮਾਰਿਆ, ਜਿਹਦੇ ਵਿੱਚੋਂ ਟੋਲ ਨਾਕੇ ਦੇ ਇਸ ਨਾਕੇ ਦੇ ਉੱਤੇ ਬੰਦਿਆਂ ਨੇ ਤਲਵਾਰਾਂ ਤੇ ਦਾਅ ਨਾਲ ਉਹਨੂੰ ਵੱਢਿਆ ਗਿਆ। ਪਹਿਲਾਂ ਮੈਂ ਅਪੀਲ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰਾਂ ਵਾਲੇ ਬੰਦੇ ਟੋਲ ਨਾਕਿਆਂ ਦੇ ਇੰਪਲਾਈ ਕਿਉਂ ਰੱਖੇ ਗਏ? ਦੂਸਰਾ, ਸਰਕਾਰ ਜਦੋਂ ਸਾਨੂੰ ਗੱਡੀਆਂ ਦਿੰਦੀ ਆ ਤੇ ਕਿੰਨਾ ਟੈਕਸ ਲੈਂਦਾ ਤੁਸੀਂ ਵੀ ਜਾਣਦੇ ਹੋ, ਤੇ ਇਹ ਟੋਲ ਨਾਕੇ 50-50 ਕਿਲੋਮੀਟਰ ਤੇ ਕਿਉਂ ਲਾਏ ਗਏ? ਇਹ ਟੋਲ ਨਾਕਾ ਜੇ ਹੋਣਾ ਵੀ ਚਾਹੀਦਾ ਤੇ 300 ਕਿਲੋਮੀਟਰ, ਨਹੀਂ ਤੇ ਸਰਕਾਰ ਨੂੰ ਟੋਲ ਨਾਕੇ ਵੈਸੇ ਖਤਮ ਕਰਨੇ ਚਾਹੀਦੇ। ਪ੍ਰਾਈਵੇਟ ਕੰਪਨੀਆਂ ਦੀਆਂ ਜੇਬਾਂ ਭਰਨ ਵਾਸਤੇ ਇਹ ਸਰਕਾਰੀ ਅਦਾਰਿਆਂ ਦੇ ਵਿੱਚ ਮਿਲ ਕੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਇਹ ਮਿਲੇ ਜਾ ਰਹੇ, ਇਹ ਬਹੁਤ ਨਿੰਦਣਯੋਗ ਆ। ਇੱਕ ਸੈਨਿਕ ਨੂੰ ਜਾਨ ਤੋਂ ਮਾਰਨ ਵਾਸਤੇ ਇਹ ਬੰਦਿਆਂ ਨੇ ਕਾਰਵਾਈ ਕੀਤੀ, ਜੋ ਆ ਜੰਡਿਆਲੇ ਦੇ ਲਾਗੇ 421 ਇੰਜੀਨੀਅਰ ਰੈਜੀਮੈਂਟ ਹੈ, ਜਿਹਦੇ ਵਿੱਚ ਮੁੰਡਾ ਭੱਜ ਕੇ ਜਾ ਕੇ ਬਚਿਆ। ਉੱਥੋਂ ਫਿਰ ਮਿਲਟਰੀ ਹਸਪੀਟਲ ਅੰਮ੍ਰਿਤਸਰ MH 'ਚ ਉਹਨੂੰ ਐਡਮਿਟ ਕਰਾਇਆ ਗਿਆ, ਜਿਹਦੇ ਤੇ CMP unit ਤੇ ਉਹਨਾਂ ਦੇ 2IC ਆਸ਼ੀਸ਼ ਸਾਹਿਬ ਫਿਰ ਤੇ ਕਾਰਵਾਈ ਕਰਨ ਡਏ। ਅੱਜ ਸਵੇਰੇ ਮੈਂ DSP Ravinder ਜੰਡਿਆਲੇ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸਾਰੇ ਇਹਨਾਂ ਤੇ ਅਸੀਂ ਪਰਚਾ ਕਰ ਲਿਆ ਤੇ ਆਰਮੀ ਵੀ ਇਹਦਾ ਇਨਵੈਸਟੀਗੇਸ਼ਨ ਕਰ ਰਹੀ। ਮੈਂ ਦੋਵਾਂ ਸੰਗਠਨਾਂ ਦਾ, ਪ੍ਰਸ਼ਾਸਨ ਦਾ ਤੇ ਆਰਮੀ ਦਾ ਧੰਨਵਾਦ ਕਰਦਾ ਜਿਹੜੇ ਕਾਰਵਾਈ ਕਰਨ ਡਏ, ਪਰ ਅਸੀਂ ਆਰਗੇਨਾਈਜੇਸ਼ਨ ਤੌਰ ਤੇ ਇੱਥੇ ਪਹੁੰਚੇ ਹਾਂ।
ਹਥਿਆਰਬੰਦ ਕਿਉਂ ਰੱਖੇ ਇਹਨਾਂ ਨੇ, ਮਤਲਬ ਟੋਲ ਪਲਾਜ਼ੇ ਤੇ? ਕੀ ਕਾਰਨ ਹੈ ਜਿਹੜਾ ਹਥਿਆਰਬੰਦ ਇਹਨਾਂ ਨੇ ਬੰਦੇ ਰੱਖੇ?
ਇਹ ਕਾਰਨ ਇਹ ਆ ਵੀ ਜੋ ਵੀ ਬੰਦੇ ਇੱਥੇ ਜਾਂਦੇ ਨੇ, ਜਿਹੜੀਆਂ ਸੰਸਥਾਵਾਂ ਵਾ ਜੋ ਸਮਾਜ ਸੇਵਾ ਕਰਨ ਡੀਆਂ, ਜੇ ਉਹਨਾਂ ਦਾ ਕੋਈ ਬੰਦਾ ਕਹਿੰਦਾ ਵੀ ਟੋਲ ਨਾਕੇ ਤੋਂ ਵੀ ਵੇਖੋ ਅਸੀਂ ਸੇਵਾ ਕਰਨੇ ਦੇਸ਼ ਦੀ, ਵੀ ਤੁਸੀਂ ਸਾਨੂੰ ਥੋੜ੍ਹੀ ਰਿਆਇਤ ਦਿਓ, ਇਹ ਉਹਨਾਂ ਨੂੰ ਕੁੱਟਦੇ ਆ। ਜਿਹੜੇ ਆਮ ਨਾਗਰਿਕ ਜਾਂ ਕੋਈ ਬੰਦਾ ਗੱਡੀ ਅੱਗੇ ਗਾਂਹ ਕਰ ਦਿੰਦਾ, ਤੇ ਇਹ ਇਹਨਾਂ ਨੇ ਇੱਕ ਆਵਾਮ ਤੇ ਪ੍ਰੈਸ਼ਰ ਬਣਾਉਣ ਲਈ ਇਹੋ ਜਿਹੀ ਇੱਕ ਗੁੰਡਾਗਰਦੀ ਵਾਲੇ ਲੋਕ ਰੱਖੇ ਹੋਏ ਨੇ ਹਰ ਟੋਲ ਨਾਕਿਆਂ ਤੇ, ਵੀ ਜਿਹੜਾ ਕੋਈ ਆਮ ਨਾਗਰਿਕ ਬੋਲੇ ਨਾ, ਉਹਨੂੰ ਕੁੱਟ ਦੇਣ, ਕੀ ਕਰ ਦੇਣ। ਉਹ ਕੀ ਪਤਾ ਕਿੰਨਿਆਂ ਕੁ ਦਾ ਹਾਦਸੇ ਹੁੰਦੇ। ਜਿਸ ਤਰ੍ਹਾਂ ਮੇਰਠ ਦੇ ਵਿੱਚ ਇੱਕ ਫੌਜੀ ਔਨ ਡਿਊਟੀ ਨਾਲ ਆਇਆ, ਉਹਨੂੰ ਸਤਿਕਾਰ ਕਰਦੇ ਗਡਕਰੀ ਸਾਹਿਬ ਦਾ ਵੀ ਜਿਨ੍ਹਾਂ ਨੇ ਬਲੈਕ ਲਿਸਟ ਕੀਤਾ ਤਾਂ 20 ਲੱਖ ਰੁਪਏ ਜੁਰਮਾਨਾ ਵੀ ਪਾਇਆ। ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਵੀ ਬਲੈਕ ਲਿਸਟ ਕੀਤਾ ਜਾਵੇ ਤੇ ਇਹਨਾਂ ਤੇ ਵੀ ਉਸੇ ਤਰ੍ਹਾਂ ਜੁਰਮਾਨਾ ਠੋਕਿਆ ਜਾਵੇ, ਇਹ ਕੰਪਨੀ ਦੇ ਵੀ ਜਿਨ੍ਹਾਂ ਨੇ ਇੱਕ ਫੌਜੀ ਜਵਾਨ ਦੇ ਨਾਲ ਇੱਦਾਂ ਕੀਤਾ।
ਮੈਨੇਜਰ ਸਾਹਿਬ ਨੂੰ ਤੁਸੀਂ ਮਿਲੇ ਹੁਣ?
ਮੈਨੇਜਰ ਸਾਹਿਬ ਕਹਿੰਦਾ ਵੀ ਮੇਰਾ ਕੰਧਾ ਖਰਾਬ ਆ, ਉਹ ਪਤਾ ਨਹੀਂ ਜਾਂ ਬਹਾਨਾ ਕਰਨ ਡਿਆ, ਉਹ ਕਿਤੇ ਠੀਕ ਕਰਾਉਣ ਡਿਆ। ਪਰ ਇਹਨਾਂ ਦਾ ਜਿਹੜਾ ਨੈਸ਼ਨਲ ਹਾਈਵੇ ਦੇ PD ਸਾਹਿਬ ਆ, ਉਹਨਾਂ ਨੇ ਮੈਂ ਕੱਲ੍ਹ ਗੱਲ ਕੀਤੀ ਤਾਂ ਉਹਨਾਂ ਨੂੰ ਵੀਡੀਓ ਭੇਜਤੀਆਂ, ਫੋਟੋਆਂ ਭੇਜਤੀਆਂ, ਉਹਨਾਂ ਨੇ ਬੈਕ ਕਾਲ ਨਹੀਂ ਕੀਤੀ। ਤੇ ਵੇਖੋ ਐਡੇ ਐਡੇ ਵੱਡੇ ਅਫਸਰ ਬਿਠਾਏ ਆ, ਪਰ ਆਵਾਮ ਨੂੰ ਕਿਤੇ ਵੀ ਰਾਹਤ ਨਹੀਂ। ਇੱਕ ਸੈਨਿਕ ਦੇ ਨਾਲ ਐਡਾ ਵੱਡਾ ਧੱਕਾ ਹੈ, ਇਹ ਬਹੁਤ ਨਿੰਦਣਯੋਗ ਆ। ਮੈਂ ਅਪੀਲ ਕਰਦਾ ਵੀ ਕਿੰਨਾ ਪਰਿਵਾਰ ਹੈ, ਉਹਨਾਂ ਦਾ ਪਰਿਵਾਰ ਆਇਆ, ਜੇ ਉਹ ਮੁੰਡਾ ਦਾਤਰ ਜ਼ਿਆਦਾ ਵੱਜ ਜਾਂਦਾ, ਜਾਨੋਂ ਮਰ ਜਾਂਦਾ, ਤੇ ਸਾਡੇ ਦੇਸ਼ ਦੀ ਆਰਮੀ ਤੇ ਜਾਂ ਸੈਨਿਕ ਦੀ ਕੀ ਇੱਜ਼ਤ ਸੀ? ਇਸ ਕਰਕੇ ਅਸੀਂ ਇਹ ਇਸ ਵਾਸਤੇ ਇੱਥੇ ਆਏ ਹਾਂ ਕਿ ਸਰਕਾਰ ਜਿਹੜੀ ਇਹੋ ਜਿਹੇ ਟੋਲ ਨਾਕਿਆਂ ਨੂੰ ਬੰਦ ਕਰੇ ਤੇ ਇਹੋ ਜਿਹੀਆਂ ਕੰਪਨੀਆਂ ਨੂੰ ਬਲੈਕ ਲਿਸਟ ਕਰੇ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Veteran Welfare Organisation India senior vice captain Jaswant Singh. ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਇੱਕ ਨਾਇਕ ਮਨਿੰਦਰ ਸਿੰਘ 117 ਇੰਜੀਨੀਅਰ ਰੈਜੀਮੈਂਟ ਦਾ ਜੋ ਬੱਚਾ ਇੱਥੋਂ ਟੂਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜ੍ਹੀ ਸੀ ਇੱਕ ਨੋਰਮਲ ਕਾਰਨ ਇਹਨਾਂ ਟੂਲ ਪਲਾਜ਼ਾ ਵਾਲਿਆਂ ਨੇ ਕੋਈ 10 ਤੋਂ 15 ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸੱਟ ਹੈ, ਸਿਰ ਦੇ ਵਿੱਚ ਦਾਅ ਮਾਰਿਆ, ਬਾਜੂ ਕੱਟੀ ਗਈ ਆ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਐਮਐਚ ਦੇ ਵਿੱਚ ਐਡਮਿਟ ਹੈ। ਉਸ ਟਾਈਮ ਰਾਤ ਨੂੰ 10 ਵਜੇ ਗਿਆ, ਜਿਹਦੀ ਵਜ੍ਹਾ ਨਾਲ ਐਮਐਚ ਵਿੱਚ ਓਟੀ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲ ਪਲਾਜ਼ੇ ਵਾਲਿਆਂ ਦਾ ਬਹੁਤ ਨਿੰਦਣਯੋਗ ਗੱਲ ਹੈ, ਜੋ ਕਿ ਇੱਕ ਆਰਮੀ ਦੇ ਨਾਲ, ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ, ਜੋ ਕਿ ਆਰਮੀ ਜਵਾਨ ਮਾਰ ਖਾਏ, ਚਾਈਨਾ ਦੇ ਬਾਰਡਰ 'ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ 'ਤੇ ਵੀ ਮਾਰ ਖਾਏ ਔਰ ਉਹ ਇੱਥੇ ਸਿਵਲ ਪਬਲਿਕ ਕੋਲੋਂ ਵੀ ਮਾਰ ਖਾਏ। ਇਹ ਆਰਮੀ ਦੀ ਇੰਨੀ ਕੁ, ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ, ਇਹ ਇੰਡੀਅਨ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ, ਕਿਉਂਕਿ ਦੋਨੋਂ ਸਾਈਡ 'ਤੇ ਮਾਰ ਖਾਏ ਜਵਾਨ, ਇੱਥੇ ਸਿਵਲ ਕੋਲੋਂ ਵੀ ਮਾਰ ਖਾਧੇ, ਜਾ ਕੇ ਐਮਐਚ ਦੇ ਵਿੱਚ ਲੋ, ਤੁਹਾਨੂੰ ਫੋਟੋਆਂ ਵੀ ਪਾਈ ਕੀ ਹਾਲ ਆ, ਔਰ ਬਾਰਡਰ 'ਤੇ ਵੀ ਇਹ ਮਾਰ ਖਾਏ। ਇਸ ਕਰਕੇ ਬਹੁਤ ਨਿੰਦਣਯੋਗ ਆ। ਜੋ ਮੇਰੇ ਨਾਲ ਮੇਰੀ ਟੀਮ ਸਾਰੀ, ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ, ਪਰ ਸਾਰੇ ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ, ਜੋ ਇਹ ਟੂਲ ਪਲਾਜ਼ੇ ਨੂੰ ਬਲੈਕ ਲਿਸਟ 'ਚ ਪਾਇਆ ਜਾਏ ਔਰ ਜਿੱਦਾਂ ਮੇਰਠ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ, ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ, ਜੋ ਕਿ ਅਗਲੇ, ਕਿਉਂਕਿ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ, ਕਿਉਂ ਰੱਖਦੇ ਨੇ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਹ ਬੰਦਿਆਂ ਨੂੰ, ਲੋਕਾਂ ਨੂੰ, ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖੇ ਆ? ਜੇ ਹੋਇਆ ਉਸ ਕਿਸੇ ਢੰਗ ਨਾਲ ਵੀ ਹੋ ਸਕਦਾ ਸੀ, ਬਾਤਚੀਤ ਨਾਲ ਵੀ ਹੋ ਸਕਦਾ ਸੀ। ਜੇ ਆਰਮੀ ਦਾ ਜਵਾਨ ਵਧੀਕੀ ਵੀ ਕਰਦਾ ਹੈ ਕੋਈ, ਤਾਂ ਪ੍ਰਸ਼ਾਸਨ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਉਹ ਸੀਐਮਪੀ ਦੇ ਅੰਡਰ ਦਿਓ। ਇਹ ਥੋੜ੍ਹਾ ਹੋ ਸਕਦਾ ਕਿ ਉਹਦਾ ਕੱਟ ਦਿਓ। ਜੇ ਬਾਈ ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ, ਮੁੰਡਾ ਬਰਬਾਦ ਹੋ ਜਾਂਦਾ। ਇੱਕ ਆਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ ਹੈ? ਇੱਕ ਨਾਰਮਲ ਬੰਦਾ ਮਾਰ ਕੇ ਸੁੱਟ ਦੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਕੀ ਨਾਮ ਆਪਣਾ ਜੀ?
ਮੇਰਾ ਨਾਮ ਮੁਖਤਾਰ ਸਿੰਘ ਜੀ।
ਹਾਂਜੀ, ਕੱਲ੍ਹ ਜਿਹੜੀ ਪਰਸੋਂ ਜਿਹੜੀ ਘਟਨਾ ਹੋਈ ਹੈ, ਕੀ ਘਟਨਾ ਹੈ?
ਤੇ ਘਟਨਾ ਸਰ, ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਮੇਰਾ ਬੇਟਾ ਮਨਿੰਦਰਜੀਤ ਸਿੰਘ ਫੌਜੀ ਆ, ਔਨ ਡਿਊਟੀ ਆ, ਤੇ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਨਿੱਕੀ ਮੋਟੀ ਗੱਲ ਤੋਂ, ਤੇ ਉਹਨਾਂ ਨੇ ਮਤਲਬ ਇਹਨੇ ਤਲਵਾਰਾਂ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ ਟੋਲ ਪਲਾਜ਼ੇ ਵਾਲਿਆਂ ਨੇ।
ਤੇ ਮਤਲਬ ਜ਼ਖਮੀ ਕਰਤਾ ਉਹਨੂੰ ਤੇ ਗੰਭੀਰ ਸੱਟਾਂ ਲੱਗੀਆਂ।
ਕੀ ਕਾਰਨ, ਕੋਈ ਝਗੜਾ ਹੋਇਆ, ਕੀ ਕਾਰਨ ਸੀ?
ਨਹੀਂ, ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ, ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਇਹ ਕਾਲਰ ਤੋਂ ਖਿੱਚ ਕੇ ਉਹਦੇ ਬਟਨ ਬੁਟਨ ਤੋੜਤੇ ਤੇ ਉਹਦੀ ਵਜ੍ਹਾ ਨਾਲ ਤੂੰ ਤੂੰ ਮੈਂ ਮੈਂ ਤੋਂ ਬਾਅਦ 'ਚ ਇਹਨਾਂ ਨੇ 15-20 ਜਣੇ ਇਕੱਠੇ ਹੋ ਕੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਟੋਲ ਪਲਾਜ਼ੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ, ਕਾਹਦੇ ਵਾਸਤੇ ਰੱਖੇ ਗਏ ਆ? ਹਾਂਜੀ।
ਮੈਂ ਸੂਬੇਦਾਰ ਮੇਜਰ ਆਰਡਰੀ ਕੈਪਟਨ ਨਿਰਮਲ ਸਿੰਘ, ਮੇਰੀ ਪੇਰੈਂਟਸ ਯੂਨਿਟ 117 ਇੰਜੀਨੀਅਰ ਰੈਜੀਮੈਂਟ ਹੈ ਔਰ ਜਿਸ ਲੜਕੇ ਨੂੰ, ਮਨਿੰਦਰ ਸਿੰਘ ਨੂੰ ਮਾਨਾਵਾਲੇ ਟੂਲ ਪਲਾਜ਼ੇ ਦੇ ਉੱਪਰ ਜੋ ਟੂਲ ਪਲਾਜ਼ੇ ਦੇ ਗੁੰਡਾਗਰਦੀ ਵਾਲੇ ਸਟਾਫ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ, ਵੱਢ ਫੱਟ ਕੀਤੀ ਗਈ ਆ, ਉਹ ਲੜਕਾ ਮੇਰੀ ਯੂਨਿਟ ਦਾ ਹੈ ਤੇ ਮੈਂ ਉਹਦੀ ਯੂਨਿਟ ਦਾ ਹੋਣ ਕਰਕੇ ਮੈਂ ਸਿੱਖ ਸਦਭਾਵਨਾ ਦਲ ਦਾ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੀ ਜਥੇਬੰਦੀ ਦਾ ਸਕੱਤਰ ਹੋਣ ਕਰਕੇ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨੁਮਾਇੰਦੇ ਪਹੁੰਚੇ ਨੇ ਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ ਆਪਣੀ ਹਾਜ਼ਰੀ ਭਰਦਾ ਹੋਇਆ ਇੱਥੇ ਪਹੁੰਚਿਆ। ਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੂਲ ਪਲਾਜ਼ੇ ਤੇ ਕੀਤੀ ਆ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ, ਉਹ ਇੱਕ ਟ੍ਰੇਨਡ ਜਵਾਨ ਸੀ, ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡਿਆਲੇ ਦੇ ਵਿੱਚ ਬਿਲਕੁਲ ਇੱਥੋਂ ਟੂਲ ਪਲਾਜ਼ੇ ਤੋਂ ਨੀਅਰੈਸਟ 421 ਇੰਜੀਨੀਅਰ ਸਕੁਆਡਰਨ ਹੈ।
ਸਰ, ਹੁਣ ਤੁਹਾਡੀ ਜਥੇਬੰਦੀ ਦੀ ਕੀ ਮੰਗ ਹੈਗੀ? ਮੇਨ ਮੰਗ ਕੀ ਹੈ, ਉਹ ਦੱਸੋ ਤੁਸੀਂ, ਕੀ ਮੰਗ ਹੈਗੀ ਪ੍ਰਸ਼ਾਸਨ ਨੂੰ?
ਮੇਨ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੋਲ ਪਲਾਜ਼ੇ ਸੀਗੇ, ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟ ਦਾ ਜ਼ਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜ਼ਰੀਆ ਬਣ ਗਏ ਨੇ। ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ, ਇਹਨਾਂ ਦੀ ਲੁੱਟ ਵੀ ਹਟਾਈ ਜਾਵੇ ਤੇ ਇਹਨਾਂ ਦੀ ਕੁੱਟ ਵੀ ਹਟਾਈ ਜਾਵੇ। ਇਹ ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ, ਉਹ ਔਨ ਡਿਊਟੀ ਸਰਵਿਸ ਜਵਾਨ, ਫੌਜੀ ਜਵਾਨ ਹੈ, ਉਹਦੀ ਤੇ ਅਸੀਂ ਗੱਲ ਕਰ ਹੀ ਰਹੇ ਹਾਂ, ਉਹਦੇ ਲਈ ਤੇ ਅਸੀਂ ਇਨਸਾਫ ਮੰਗ ਵੀ ਰਹੇ ਹਾਂ। ਪਰ ਇੱਥੇ ਕਿਸੇ ਵੀ ਟੋਲ ਪਲਾਜ਼ੇ ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ? ਇਹਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਆ, ਕਿਹਨੇ ਦਿੱਤੀ ਆ, ਕਿਉਂ ਦਿੱਤੀ ਆ? ਗੌਰਮੈਂਟ, ਪੰਜਾਬ ਸਰਕਾਰ ਇਹਦੀ ਪੂਰੀ ਛਾਣਬੀਣ ਕਰੇ ਤੇ ਪੁਲਿਸ ਪ੍ਰਸ਼ਾਸਨ ਤੇ ਆਰਮੀ ਪ੍ਰਸ਼ਾਸਨ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ, ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਵਾਇਆ ਜਾਵੇ। ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਆਨਾਕਾਨੀ ਹੋਈ ਤੇ ਫਿਰ ਸਾਡੀ ਸਾਬਕਾ ਸੈਨਿਕ ਵੈਲਫੇਅਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਫਿਰ ਅਗਲਾ ਸਟੈਪ ਇੱਥੇ ਕੀ ਲਿਆ ਜਾਊਗਾ, ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ ਡਿਸੀਜਨ ਲਵਾਂਗੇ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਤਰ੍ਹਾਂ ਦਾ ਕਰਨ ਦੀ ਉਮੀਦ ਨਾ ਕੀਤੀ ਜਾਵੇ। ਇਸ ਲੜਕੇ ਨੂੰ ਜੋ ਬਣਦਾ ਇਨਸਾਫ ਆ, ਉਹ ਪ੍ਰਸ਼ਾਸਨ ਜਲਦ ਤੋਂ ਜਲਦ ਦੇਵੇ।
ਹਾਂਜੀ ਸਰ, ਜਿਹੜੇ ਪਰਸੋਂ ਇੱਕ ਫੌਜੀ ਨਾਲ ਟੋਲ ਪਲਾਜ਼ੇ ਤੇ ਕੁੱਟਮਾਰ ਹੋਈ ਹੈ, ਉਹਦੇ ਬਾਰੇ?
ਹਾਂਜੀ, ਇਹ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸ਼ਾਮ ਨੂੰ ਫੌਜੀ ਆਪਣੀ ਕਾਰ ਦੇ ਉੱਤੇ ਦੋ ਤਿੰਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਜੰਡਿਆਲੇ। ਉੱਥੇ ਪਿਆਰ ਬੱਸ ਲੱਗੀ ਸੀ, ਪਿਆਰ ਬੱਸ ਦੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ। ਇਹ ਪਿੱਛੇ ਸੀ। ਜੋ ਇਹਨਾਂ ਦੀ FIR ਦੇ ਮੁਤਾਬਕ ਅਸੀਂ FIR ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ। ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ, ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ, ਪਿੱਛੇ ਜਾਮ ਲੱਗਾ ਹੈ। ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ, ਇਹ ਹੈਗੇ ਆ ਅੰਮ੍ਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਰਵੇਲ ਸਿੰਘ। ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾਂ ਮਾਰੀਆਂ। ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਜਾਰੀ ਹੈ।
ਸਰ, ਆਏ ਦਿਨ ਇੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਇਹਨਾਂ ਨਿਹੰਗ ਸਿੰਘਾਂ ਵੱਲੋਂ ਕੀਤਾ ਜਾਂਦਾ, ਕੋਈ ਨਾ ਕੋਈ ਮਤਲਬ ਅਟੈਕ ਕੀਤਾ ਜਾਂਦਾ ਕਿੰਨਾ ਕਿ।
ਬਿਲਕੁਲ ਬਿਲਕੁਲ, ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ, ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਕਿਉਂਕਿ ਨਿਹੰਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ।
ਸਰ, ਟੋਲ ਪਲਾਜ਼ਿਆਂ ਵਾਲੇ ਬਾਰ-ਬਾਰ ਮਤਲਬ ਇਹ ਜਿਹੜੇ ਕਿਉਂ ਇਹੋ ਜਿਹੇ ਹਥਿਆਰਬੰਦਾਂ ਨੂੰ ਰੱਖਦੇ, ਕੀ ਕਾਰਨ ਕੀ ਹੈ?
ਨਹੀਂ, ਕੋਈ ਗੱਲ ਨਹੀਂ ਜੀ, ਬਿਲਕੁਲ ਪਰਚਾ ਅਸੀਂ ਰਜਿਸਟਰਡ ਕਰਤਾ, ਸਾਰਿਆਂ ਦੀ ਅਰੈਸਟ ਪਾਵਾਂਗੇ ਇਹਦੇ ਵਿੱਚ।